ਸਤਿ ਸ੍ਰੀ ਅਕਾਲ ਜੀ, ਮੈਂ ਹਰਦੀਪ ਸਿੰਘ ਢਿੱਲੋਂ, Apna Shonk Khetibadi ਤੋਂ। ਉਮੀਦ ਆ ਜੀ ਸਾਰੇ ਠੀਕ ਠਾਕ ਹੋਵੋਗੇ। ਆਪਾਂ ਕੁਝ ਕੁ ਦਿਨ ਪਹਿਲਾਂ ਕੈਮਲੇ ਕੰਪਨੀ ਦਾ ਪ੍ਰੋਡਕਟ EUGLORIA ਦਾ ਡੈਮੋਸਟ੍ਰੇਸ਼ਨ ਕੀਤੀ ਸੀ ਪਲਵਿੰਦਰ ਸਿੰਘ ਮੋਹਲਾਂ ਦੇ ਖੇਤ ਵਿੱਚ।
9, 10, 11, 12, 13, 14 ਤੇ 15, 15, 15, 15, 15, 16, 17, 18, 19,
ਅੱਜ ਆਪਾਂ ਉਹਨਾਂ ਨੂੰ ਮਿਲਦੇ ਹਾਂ ਜੀ।
ਨਿੱਕੇ ਝੋਰੀ ਝੋਲੀ ਝੋਲੀ ਬਈ, ਸ਼ਾਮ ਨੂੰ ਖਾਦ ਪਾਵਾਂਗੇ ਉਹਨੂੰ ਬਸ।
20, 20, 20, 21 ਤੇ 22, 23, 24, 25, 25 ਤੇ 26, 26, 26, 26, 27, 27, 27 ਤੇ 28 ਤੇ 29, 29, 30, 31, 32 ਤੇ 33, 34, 34 ਤੇ ਆ ਗਈ ਜੀ 35 ਤੇ ਆ 36, 36, 36, 36, ਇੱਕ ਆ 37, ਇੱਕ ਆ 38, 38 ਸ਼ਾਖਾਂ ਜੀ ਇਹਦੀਆਂ।
36 ਸ਼ਾਖਾਂ ਤੇ ਅੱਜ ਝੋਨਾ ਆਪਣਾ 36 ਦਿਨ ਦਾ ਹੀ ਆ।
36 ਦਿਨਾਂ ਦਾ, 36 ਦਿਨਾਂ ਦਾ ਝੋਨਾ, 38 ਸ਼ਾਖਾਂ ਇੱਕ ਚੜਦੀਆਂ।
36 ਦਿਨ ਦਾ ਝੋਨਾ।
ਬਾਕੀ ਰਿਜ਼ਲਟ ਵੀ ਬਹੁਤ ਵਧੀਆ, ਬਹੁਤ ਸੋਹਣਾ ਰਿਜ਼ਲਟ ਆਇਆ ਜੀ ਦਵਾਈ ਦਾ। 30 ਸ਼ਾਖਾਂ ਇੱਕ ਚੜਦੀਆਂ। ਬਾਕੀ ਰਿਜ਼ਲਟ ਵੀ ਬਹੁਤ ਵਧੀਆ, ਬਹੁਤ ਸੋਹਣਾ ਰਿਜ਼ਲਟ ਆਇਆ ਜੀ।